ਇਹ ਅੰਮ੍ਰਿਤਧਾਰੀ ਸਿੱਖ ਨੌਜਵਾਨ ਪ੍ਰਭਜੋਤ ਸਿੰਘ, ਜਿਸ ਨੇ ਕੈਨੇਡਾ ਵਿੱਚ ਇੱਕ ਸਦੀ ਤੋਂ ਚੱਲੀ ਆ ਰਹੀ ਰਵਾਇਤ ਨੂੰ ਬਦਲਵਾ ਦਿੱਤਾ ਹੈ। ਕੈਨੇਡਾ ਦੇ ਅਲਬਰਟਾ 'ਚ ਰਹਿੰਦਾ ਇਹ ਨੌਜਵਾਨ ਪੇਸ਼ੇ ਤੋਂ ਵਕੀਲ ਹੈ, ਪਰ ਇਸ ਨੇ ਵਕਾਲਤ ਸ਼ੁਰੂ ਕਰਨ ਲਈ ਸਾਲ ਦੋ ਹਜ਼ਾਰ ਬਾਈ ਵਿੱਚ ਲਾਇਸੈਂਸ ਲੈਣ ਲਈ ਅਰਜ਼ੀ ਦਾਖਲ ਕੀਤੀ ਤਾਂ ਉੱਥੋਂ ਇੱਕ ਸਦੀ ਤੋਂ ਚੱਲੀ ਆ ਰਹੀ ਇੱਕ ਰਵਾਇਤ ਨੂੰ ਇਸ ਨੇ ਪ੍ਰਵਾਨ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਨੂੰ ਬਦਲਵਾਉਣ ਲਈ ਪ੍ਰਭਜੋਤ ਨੂੰ ਤਿੰਨ ਸਾਲਾਂ ਦੀ ਕਾਨੂੰਨੀ ਲੜਾਈ ਲੜਨੀ ਪਈ ਤੇ ਹੁਣ ਕੈਨੇਡਾ ਦੀ ਸੁਪਰੀਮ ਕੋਰਟ ਨੇ ਪ੍ਰਭਜੋਤ ਦੇ ਹੱਕ ਵਿੱਚ ਫੈਸਲਾ ਦਿੱਤਾ ਹੈ। ਦਰਅਸਲ ਕੈਨੇਡਾ ਵਿੱਚ ਵਕਾਲਤ ਦਾ ਲਾਇਸੈਂਸ ਲੈਣ ਲਈ ਹਰ ਸ਼ਖਸ ਨੂੰ ਸ਼ਾਹੀ ਪਰਿਵਾਰ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕਣੀ ਪੈਂਦੀ ਹੈ, ਭਾਵ ਕਿ ਕੈਨੇਡਾ ਵਿੱਚ ਰਹਿੰਦਿਆਂ ਬਰਤਾਨੀਆ ਪਰਿਵਾਰ ਦੇ ਨਾਂ ਤੇ ਹਲਫ ਲੈਣਾ ਪੈਂਦਾ ਹੈ ਤੇ ਇਹ ਰਵਾਇਤ ਉੱਥੇ ਉੱਨੀ ਸੌ ਬਾਰਾਂ ਤੋਂ ਲਾਗੂ ਸੀ ਤੇ ਪ੍ਰਭਜੋਤ ਨੂੰ ਵੀ ਕਿੰਗ ਚਾਰਲਸ ਦੇ ਰਾਜ ਪ੍ਰਤੀ ਹਲਫ ਲੈਣ ਲਈ ਕਿਹਾ ਗਿਆ, ਪਰ ਉਸ ਨੇ ਮੌਕੇ ਤੇ ਹੀ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਇਸ ਰਵਾਇਤ ਨੂੰ ਚੁਣੌਤੀ ਦੇਣ ਲਈ ਪ੍ਰਭਜੋਤ ਨੇ ਸਥਾਨਕ ਅਦਾਲਤ ਵਿੱਚ ਇੱਕ ਅਰਜ਼ੀ ਦਾਖਲ ਕੀਤੀ, ਪਰ ਸੁਣਵਾਈ ਦੌਰਾਨ ਸਾਰੀਆਂ ਦਲੀਲਾਂ ਨੂੰ ਦਰਕਨਾਰ ਕਰਦਿਆਂ ਅਦਾਲਤ ਨੇ ਪਟੀਸ਼ਨ ਨੂੰ ਰੱਦ ਕਰ ਦਿੱਤਾ। ਪ੍ਰਭਜੋਤ ਨੇ ਹਾਰ ਨਾ ਮੰਨੀ ਤੇ ਕੈਨੇਡਾ ਦੀ ਸੁਪਰੀਮ ਕੋਰਟ ਵਿੱਚ ਆਪਣੀ ਅਰਜ਼ੀ ਦਾਖਲ ਕਰ ਦਿੱਤੀ, ਜਿਸ ਤੇ ਸੁਣਵਾਈ ਦੌਰਾਨ ਉਸਨੇ ਤਰਕ ਦਿੱਤਾ ਕਿ ਉਹ ਵਕਾਲਤਾਂ ਕਰਨਗੇ ਪਰ ਆਪਣੇ ਸਿੱਖੀ ਸਿਦਕ ਦੇ ਖਿਲਾਫ ਸਹੁੰ ਨਹੀਂ ਚੁੱਕਣਗੇ। ਪ੍ਰਭਜੋਤ ਨੇ ਅਦਾਲਤ ਵਿੱਚ ਕਿਹਾ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਅਤੇ ਉਹ ਆਪਣੇ ਗੁਰੂ ਤੋਂ ਉੱਪਰ ਕਿਸੇ ਹੋਰ ਨੂੰ ਨਹੀਂ ਮੰਨਦਾ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਪਣੇ ਫੈਸਲੇ 'ਚ ਕਿਹਾ ਹੈ ਕਿ ਰਾਜ ਘਰਾਣੇ ਪ੍ਰਤੀ ਹਲਫ ਲੈਣਾ ਕਿਸੇ ਵੀ ਵਿਅਕਤੀ ਦੀ ਧਾਰਮਿਕ ਆਜ਼ਾਦੀ ਵਿੱਚ ਸਿੱਧਾ ਦਖਲ ਹੈ ਅਤੇ ਨਾਲ ਹੀ ਗੈਰ ਸੰਵਿਧਾਨਕ, ਤੇ ਇਸ ਰਵਾਇਤ ਤੋਂ ਪ੍ਰਭਜੋਤ ਨੂੰ ਹੁਣ ਛੋਟ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਪ੍ਰਭਜੋਤ ਦਾ ਪਰਿਵਾਰਕ ਪਿਛੋਕੜ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਨਾਲ ਸੰਬੰਧਿਤ ਹੈ ਅਤੇ ਉਸ ਦਾ ਜਨਮ ਉੱਨੀ ਸੌ ਸਤਾਸੀ ਵਿੱਚ ਕੈਨੇਡਾ ਵਿੱਚ ਹੋਇਆ ਸੀ। ਪਿੰਡ ਵਾਸੀ ਦੱਸਦੇ ਨੇ ਕਿ ਉਹ ਬਚਪਨ ਤੋਂ ਹੀ ਗੁਰਸਿੱਖੀ ਨਾਲ ਜੁੜਿਆ ਹੋਇਆ ਹੈ ਤੇ ਉਸਨੇ ਧਾਰਮਿਕ ਆਜ਼ਾਦੀ ਲਈ ਜੋ ਲੜਾਈ ਲੜੀ ਹੈ ਉਸ ਤੇ ਉਹਨਾਂ ਨੂੰ ਮਾਣ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੱਕ ਸਿੱਖ ਨੌਜਵਾਨ ਨੇ ਪਿੰਡ, ਪੰਜਾਬ ਅਤੇ ਭਾਰਤ ਦਾ ਨਾਂ ਕੌਮਾਂਤਰੀ ਪੱਧਰ ਤੇ ਰੌਸ਼ਨ ਕੀਤਾ ਹੈ।
ਉਹਨੇ ਬਹੁਤ ਚੰਗਾ ਕੰਮ ਕਰਿਆ ਸਿੱਖਾਂ ਲਈ, ਹੈਂ, ਉੱਧਰ ਜਾ ਕੇ ਸਾਡਾ ਨਾਂ ਉੱਚਾ ਕਰਿਆ। ਮਾਣ ਸਾਡਾ ਨਾ ਸਿੱਖਾਂ ਦਾ ਬਹੁਤ ਜ਼ਿਆਦਾ ਵਧਾਇਆ ਉੱਧਰ, ਤੇ ਸਾਡਾ ਤਾਂ ਬਹੁਤ ਜ਼ਿਆਦਾ ਹੀ ਉਹਦੀ ਸ਼ਲਾਘਤ ਕਰ ਸਕਦੀ। ਉਹਨੇ ਗੁਰੂ ਗੋਬਿੰਦ ਸਿੰਘ ਨੂੰ ਆਦਾ ਵੀ ਮੈਂ ਮੰਨਣਾ ਤੇ ਵੀ ਉੱਧਰਲੀ ਹੋਰ ਨਹੀਂ ਮੈਂ ਮੰਨਣਾ ਕਿਸੇ ਨੂੰ, ਤੇ ਉਹਨਾਂ ਦੀ ਬਸ ਸਿੱਖਾਂ ਦੀ ਬਾਹਲੀ ਉਹਨੇ ਕਰੀ ਆ। ਸਾਡਾ ਬਹੁਤ ਪਿੰਡ ਦਾ ਨਾਂ ਉੱਚਾ ਕਰਿਆ। ਮੇਰਾ ਪੋਤਾ ਹੈ ਪ੍ਰਭਦੀਪ।
ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਮੇਰਾ ਪੋਤਾ ਉੱਧਰ ਤੇ ਉਹਨੇ ਨਾ ਸਿੱਖੀ ਦਾ ਨਾਂ ਰੋਸ਼ਨ ਕਰਿਆ।
ਕੈਨੇਡਾ ਦੀ ਕੋਰਟ ਦਾ ਵੀ ਸ਼ਲਾਘਾਯੋਗ ਫੈਸਲਾ ਹੈ, ਜਿਹਨੇ ਕਿਹਾ ਕਿ ਜੋ ਵੀ ਸਹੁੰ ਚੁੱਕੇ ਆਪਦੇ ਧਰਮ ਦੀ ਚੱਕੇ, ਕਿਸੇ ਹੋਰ ਦੀ ਨਾ ਚੱਕੇ। ਸ਼ਲਾਘਾਯੋਗ ਉਪਰਾਲਾ ਹੈ।
ਪਿੰਡ ਲਈ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਦੀ ਗੱਲ ਆ ਪਿੰਡ ਵਾਸਤੇ, ਕਿਉਂਕਿ ਦੁਨੀਆ ਭਰ ਦੇ ਵਿੱਚ ਮੁੰਡੇ ਨੇ ਪਿੰਡ ਦਾ ਨਾਮ ਚਮਕਾਇਆ ਹੈ।
ਇਹ ਸਾਡੇ ਵੱਲੋਂ ਵੀ ਬਹੁਤ ਫਖਰ ਦੀ ਗੱਲ ਹੈ, ਸਾਡੇ ਨਗਰ ਨੂੰ ਬਹੁਤ ਫਖਰ ਦੀ ਗੱਲ ਹੈ। ਜੋ ਸਹੁੰ ਚੱਕਣ ਦੀ ਗੱਲ ਹੋਈ ਹੈ, ਉਹ ਗੁਰਸਿੱਖ ਮੁੰਡਾ ਹੀ, ਉਹਨੇ ਜੋ ਗੁਰੂ ਗੋਬਿੰਦ ਸਿੰਘ ਨੂੰ ਮੁੱਦਾ ਰੱਖ ਕੇ ਹੀ ਉਹ ਆਂਹਦਾ ਵੀ ਮੈਂ ਸਿੱਖੀ ਦੇ ਵਿੱਚ ਹੀ ਉਹਦੇ ਸਹੁੰ ਚੁੱਕਣੀ ਹੈ ਜੀ।
ਦੂਜੀ ਉਹ ਸਹੁੰ ਨਹੀਂ ਚੱਕਣੀ ਉੱਥੇ। ਜੋ ਆਪਦੀ ਸਿੱਖੀ ਦੇ ਮੁਤਾਬਕ ਉਹਨਾਂ ਨੇ ਸਹੁੰ ਚੱਕਣੀ ਹੈ, ਉਹ ਬਹੁਤ ਹੀ ਵਧੀਆ ਸ਼ਲਾਘਾਯੋਗ ਹੈ ਉਹਨਾਂ ਦੀ ਸਰਕਾਰ ਦਾ ਵੀ, ਇਹਦੇ ਮੁੰਡੇ ਵਾਸਤੇ ਵੀ ਬਹੁਤ ਵਧੀਆ ਗੱਲ।
ਇਸ ਇਤਿਹਾਸਕ ਫੈਸਲੇ ਨਾਲ ਜਿੱਥੇ ਪ੍ਰਭਜੋਤ ਅਤੇ ਉਸਦੇ ਪਰਿਵਾਰ ਨੂੰ ਵੱਡੀ ਰਾਹਤ ਮਿਲੀ ਹੈ, ਉੱਥੇ ਹੀ ਹੋਰਨਾਂ ਧਾਰਮਿਕ ਭਾਈਚਾਰਿਆਂ ਅਤੇ ਆਮ ਲੋਕਾਂ ਨੂੰ ਵੀ ਆਪਣੇ ਧਾਰਮਿਕ ਅਧਿਕਾਰਾਂ ਦੀ ਰਾਖੀ ਲਈ ਇੱਕ ਨਵਾਂ ਰਾਹ ਮਿਲਿਆ ਹੈ। PTC News ਲਈ ਸ੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।